ਅਸੀਂ ਜੀ Garg Typhiod Clinic ਚੋਂ, ਬਰਨਾਲੇ ਤੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਤੁਹਾਡੇ ਨਾਲ ਗੱਲ ਕਰਦੇ ਹਾਂ ਚਾਹ ਦੇ ਮਸਾਲੇ ਬਾਰੇ, ਜਿਹੜਾ ਕਿ ਆਪਣੇ ਸਰੀਰ ਦੇ ਲਈ, ਬਾਡੀ ਲਈ ਬਹੁਤ ਹੀ ਵਧੀਆ ਹੈਗਾ। ਜਿਹੜੀਆਂ ਇਹਦੇ ਵਿੱਚ ਚੀਜ਼ਾਂ ਪੈਂਦੀਆਂ ਨੇ, ਉਹਦੇ ਨਾਲ ਕੀ ਹੁੰਦਾ, ਆਪਣਾ ਪੇਟ ਵੀ ਸਹੀ ਰਹਿੰਦਾ, ਲੱਤਾਂ ਬਾਹਾਂ ਦਰਦ ਕਰਦੀਆਂ ਨੇ, ਹਾਜ਼ਮੇ ਲਈ। ਤਾਂ ਇਹ ਬਣਾਉਣ ਦਾ ਤਰੀਕਾ ਤੁਹਾਨੂੰ ਦੱਸਦੇ ਹਾਂ ਵੀ ਉਹਦੇ ਵਿੱਚ ਕੀ ਕੀ ਚੀਜ਼ ਪੈਂਦੀ ਆ। ਇੱਕ ਤਾਂ ਇਹਦੇ ਵਿੱਚ ਕੀ ਹੈ, ਇੱਕ ਚਮਚ ਸੌਂਫ ਦਾ ਪਾ ਲੈਣਾ ਗਾ, 20 ਗ੍ਰਾਮ ਛੋਟੀ ਇਲਾਇਚੀ ਪਾਉਣੀ ਹੈਗੀ, 1 ਗ੍ਰਾਮ ਵੱਡੀ ਇਲਾਇਚੀ ਪਾਉਣੀ ਆ ਤੇ 20 ਗ੍ਰਾਮ ਹੀ ਦਾਲਚੀਨੀ ਪਾਉਣੀ ਆ ਤੇ 10 ਗ੍ਰਾਮ ਪਾਉਣੀ ਆ ਵਧੀਆ ਖਦਾਈ, ਚੱਕਰੀ ਫੁੱਲ ਹੁੰਦੇ ਆ। ਇਹਨਾਂ ਸਾਰੀਆਂ ਚੀਜ਼ਾਂ ਨੂੰ ਕਿ ਆਪਾਂ ਮਿਕਸੀ 'ਚ ਰਗੜ ਕੇ ਪਹਿਲਾਂ ਥੋੜ੍ਹਾ ਜਿਹਾ ਮਤਲਬ ਕਿ ਰੋਸਟ ਕਰ ਲਿਓ ਤਵੇ 'ਤੇ ਤਾਂ ਜਾਂ ਕੜਾਹੀ ਦੇ ਵਿੱਚ ਰੋਸਟ ਕਰ ਲਿਓ ਹਲਕਾ ਜਿਹਾ। ਫਿਰ ਇਸ ਤੋਂ ਬਾਅਦ ਠੰਡਾ ਹੋ ਕੇ ਇਸ ਤੋਂ ਬਾਅਦ ਉਹਨੂੰ ਪੀਸ ਲਓ। ਦੋ ਚੁਟਕੀਆਂ ਆਪਾਂ ਚਾਹ ਦੇ ਵਿੱਚ, ਜਦੋਂ ਆਪਾਂ ਚਾਹ ਬਣਾਉਂਦੇ ਆ, ਉਹਦੇ ਵਿੱਚ ਪਾਓ। ਬਹੁਤ ਵਧੀਆ ਫਰੈਗਨੈਂਸ ਆਉਂਦੀ ਆ ਤੇ ਆਪਾਂ ਨੂੰ ਫਾਇਦੇ ਵੀ ਬਹੁਤ ਜ਼ਿਆਦਾ ਨੇਗੇ ਇਹਨਾਂ ਨਾਲ। ਜਿਵੇਂ ਦਾਲਚੀਨੀ ਆ, ਦਾਲਚੀਨੀ ਨਾਲ ਮੋਟਾਪਾ ਵੀ ਘਟਦਾ, ਪੇਟ ਲਈ, ਲੱਤਾਂ ਬਾਹਾਂ, ਸਰੀਰ ਲਈ, ਸਾਰੇ ਕਾਸੇ ਲਈ, ਬਲੋਕੇਜ ਲਈ ਮਤਲਬ ਕਿ ਵਧੀਆ ਇਹ ਟਰੀਟਮੈਂਟ ਇਹਦੇ ਨਾਲ ਹੁੰਦਾ। ਤਾਂ ਛੋਟੀ ਇਲਾਇਚੀ ਇਹ ਹਾਜ਼ਮੇ ਵਾਸਤੇ, ਪੇਟ ਵਾਸਤੇ, ਸੌਂਫ ਵੀ ਇਸੇ ਤਰ੍ਹਾਂ ਹੀ ਆ। ਤਾਂ ਇਹ ਸਾਰੀਆਂ ਦੇਸੀ ਚੀਜ਼ਾਂ ਨੇਗੀਆਂ, ਵਧੀਆ ਬਣਾ ਕੇ ਰੱਖੋ। ਬਾਰ-ਬਾਰ ਚਾਹ ਵਿੱਚ ਆਪਾਂ ਘੋਲ ਕਰ ਜਾਂਦੇ ਹਾਂ ਵੀ ਇੱਕ ਇਲਾਇਚੀ ਕੁੱਟਣੀ ਆ, ਦੋ ਇਲਾਇਚੀਆਂ ਕੁੱਟਣੀਆਂ ਨੇ। ਇਹ ਸਾਰਾ ਮਸਾਲਾ ਬਣਾ ਕੇ ਘਰੇ ਤਿਆਰ ਰੱਖੋ, ਬਹੁਤ ਜ਼ਿਆਦਾ ਹੀ ਇਹਦੇ ਨਾਲ ਫਾਇਦੇ ਨੇਗੇ। ਚਾਹ ਪੱਤੀ ਥੋੜ੍ਹੀ ਜਿਹੀ ਘੱਟ ਪਾ ਲਓ। ਚਾਹ ਤਾਂ ਵੈਸੇ ਘੱਟ ਹੀ ਪੀਣੀ ਚਾਹੀਦੀ ਆ, ਪਰ ਜੇ ਤੁਸੀਂ ਇਹਦਾ ਇਕੱਲਾ ਵੀ ਮਤਲਬ ਕਿ ਪਾਣੀ ਦੇ ਵਿੱਚ ਉਬਾਲ ਕੇ ਮਸਾਲੇ ਨੂੰ ਪੀ ਲਓਗੇ ਤਾਂ ਇਹ ਬਹੁਤ ਹੀ ਗੁਣਕਾਰੀ ਆ ਆਪਣੀ ਬਾਡੀ ਲਈ। ਦੁੱਧ ਨਾ ਪਾਓ, ਜੇ ਹਲਕਾ ਜਿਹਾ ਮਿਸ਼ਰੀ ਵਗੈਰਾ ਪਾਉਣੀ ਆ ਤਾਂ ਪਾ ਸਕਦੇ ਆ। ਬਹੁਤ ਵਧੀਆ ਇਹਦਾ ਅਸਰ ਪੈਂਦਾ ਗਾ ਆਪਣਾ। ਤਾਂ ਇਹ ਦੋ ਵਾਰੀ ਪੀ ਸਕਦੇ ਹੋਗੇ ਦਿਨ ਦੇ ਵਿੱਚ, ਤਿੰਨ ਵਾਰੀ ਵੀ ਪੀ ਸਕਦੇ ਹੈਗੇ। ਤਾਂ ਕੋਈ ਜ਼ਰੂਰੀ ਨਹੀਂ ਹੈਗਾ ਵੀ ਆਪਾਂ ਚਾਹ ਹੀ ਬਣਾ ਕੇ ਪੀਣੀ ਆ, ਵੀ ਦੁੱਧ ਪਾ ਕੇ ਪਾਉਣੀ ਆ ਜਾਂ ਇਹ ਆ, ਮਤਲਬ ਕਿ ਇਹ ਇਕੱਲਾ ਵੀ ਪੀ ਸਕਦੇ ਆ। ਬਹੁਤ ਜ਼ਿਆਦਾ ਫਾਇਦੇ ਨੇ ਇਹਨਾਂ ਦੇ। ਤਾਂ ਇਹ ਜ਼ਰੂਰ ਅਪਣਾਇਓ, ਬਹੁਤ ਵਧੀਆ ਇਹਦਾ ਰਿਜ਼ਲਟ ਮਿਲੂਗਾ ਤੇ ਆਪਣਾ ਸਰੀਰ ਦਾ ਵਿੱਚ ਆਪਣੇ ਪਤਾ ਲੱਗੂਗਾ ਵੀ ਹਾਂ, ਸਾਨੂੰ ਕਿੰਨਾ ਇਹਦੇ ਨਾਲ ਫਾਇਦਾ ਹੋ ਰਿਹਾ ਹੈਗਾ। ਤਾਂ ਇਹੀ ਤੁਹਾਨੂੰ ਦੱਸਣਾ ਸੀਗਾ, ਇਹਦੇ 'ਤੇ ਜ਼ਰੂਰ ਅਮਲ ਕਰਿਓ।